ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਛਾ ਜੀ ਜੀ ਖਾਲਸਾ ਤੇ ਜੈ ਜੈਕਾਰ। ਅੱਜ ਨਵਾਂ ਸਾਲ ਏ ਪੁੱਤਰ, ਕੋਈ ਦਾਨ ਮਾਤਾ ਨੂੰ ਤੁਹਾਡੀ ਬੱਲੇ ਬੱਲੇ ਜੀ ਮਾਰ।
ਅੱਛਾ, ਸਾਨੂੰ ਤੇਰੀ ਸੇਵਾ ਵਾਸਤੇ ਭੇਜਿਆ ਬਾਬਾ ਜੀ ਨੇ।
ਅੱਛਾ।
ਕਹਿੰਦੇ ਟਾਹਲਿਆਣਾ ਸਾਹਿਬ ਇੱਕ ਬੀਬੀ ਕੌਲਾ ਲੈ ਕੇ ਸੰਗਤ ਨੂੰ ਤੰਗ ਕਰਦੀ ਫਿਰਦੀ ਆ, ਵੀ ਉਹਨੂੰ ਤੁਸੀਂ ਲਿਜਾ ਕੇ ਨਾ ਆਸ਼ਰਮ 'ਚ ਛੱਡ ਕੇ ਆਓ।
ਨਾ ਪੁੱਤਰ, ਨਾ ਪੁੱਤਰ, ਨਾ ਮਾਨੀ।
ਇੱਥੇ ਆ ਘਰ ਤੇਰਾ, ਸਾਨੂੰ ਘਰੇ ਲੈ ਕੇ ਚੱਲ, ਅਸੀਂ ਦੇਖਦੇ ਹਾਂ ਤੇਰਾ ਘਰ। ਜੇ ਲੋੜਵੰਦ ਹੋਈ ਆ ਤਾਂ ਅਸੀਂ ਤੇਰੀ ਮਦਦ ਕਰਾਵਾਂਗੇ, ਤੈਨੂੰ ਸੰਸਥਾ ਵਾਲਿਆਂ ਤੋਂ ਤੇਰੀ ਗੁੱਡੀਆਂ ਦੇ ਵਿਆਹ ਦਾ ਵੀ ਪ੍ਰਬੰਧ ਕਰਾ ਦਾਂਗੇ।
ਚਲੋ ਬੱਲੇ ਬੱਲੇ ਜੀ।
ਨਾ ਨਾ, ਘਰੇ ਲੈ ਕੇ ਚੱਲ, ਐਵੇਂ ਫਿਰ ਤੇਰੇ ਤੇ ਪਰਚਾ ਪਊਗਾ ਉਰੇ, ਫਿਰ ਪਛਤਾਵੇਂਗੀ। ਘਰੇ ਲੈ ਕੇ ਚੱਲ।
ਓ ਦਸ ਦੀ ਕਿਰਪਾ ਤੇ ਹੁਣ ਦੇਖ ਅਸੀਂ ਨਾ ਰਹਿ ਗਿਆ ਨਾ ਮਾਲਕ ਤੁਹਾਡੀ ਬੱਲੇ ਬੱਲੇ।
ਚੱਲ, ਕਿਉਂ ਘਰੇ ਕਿਉਂ ਨਹੀਂ ਲੈ ਕੇ ਜਾਣਾ? ਚਾਹ ਨਾ ਪਿਲਾਈ ਮਾਤਾ, ਫਿਰ ਕਿਉਂ ਝੂਠ ਬੋਲਦੀ ਆ? ਤੈਨੂੰ ਸਾਰ ਸਾਨੂੰ ਸਾਰਾ ਪਤਾ ਤੇਰਾ।
ਓ ਨਹੀਂ, ਚਲੋ ਕੋਈ ਨਹੀਂ।
ਅਸੀਂ ਸਾਨੂੰ ਮਿੰਟ ਸਾਨੂੰ ਕੱਲੇ ਕੱਲੇ ਤੁਹਾਡੀ ਲਿਸਟ ਪਹੁੰਚੀ ਹੋਈ ਆ, ਕੱਲੇ ਕੱਲੇ ਬੰਦੇ ਦੀ।
ਅਸੀਂ ਪਤਾ ਕਿਹੜਾ ਇੱਥੇ ਨਵੇਂ ਸਾਲ ਕਰਕੇ
ਲੋੜਵੰਦ ਹੋਵੇਂ ਤੂੰ ਸਾਨੂੰ ਲੈ ਕੇ ਚੱਲ, ਅਸੀਂ ਤੇਰੀ ਮਦਦ ਕਰਨ ਨੂੰ ਤਿਆਰ ਆ।
ਕੀ।
ਨੂੰ ਤੇਰੀ ਕੁੜੀਆਂ ਦੇ ਵਿਆਹ ਵਾਸਤੇ ਤੈਨੂੰ ਕੋਈ ਮਦਦ ਦੀ ਲੋੜ ਆ, ਉਹਨਾਂ ਦੀ ਪੜ੍ਹਾਈ ਵਾਸਤੇ, ਉਹ ਅਸੀਂ ਮਦਦ ਕਰਦੇ ਆ, ਪਰ ਤੂੰ ਘਰੇ ਚੱਲ।
ਅੱਛਾ ਅੱਛਾ, ਚਲੋ ਤੁਹਾਡੇ ਚਰਨਾਂ ਚ ਆ ਗਿਆ ਤੈਨੇ ਕਹਿਤਾ ਅੱਜ ਤਾਂ ਮੁੜ ਕੇ।
ਆਹ ਦੇਖ ਲਓ ਸੰਗਤ ਜੀ,
ਚਲੋ ਕੋਈ ਨਹੀਂ, ਤੁਹਾਨੇ ਕਹਿਤਾ ਅਸੀਂ ਨਹੀਂ ਗਰੀਬ ਆਵਾਂਗੇ, ਬਸ ਜਾ ਰਹੇ ਆ।
ਦਿਖਾ ਨਾ, ਘਰੇ ਜਾ ਕੇ ਦਿਖਾ।
ਉਹ ਬਸ ਚੱਲ ਚਲੇ ਜਾਣੇ
ਤੇ ਤੈਨੂੰ ਕੀ ਤਕਲੀਫ ਆ ਜੇ ਤੇਰੀ ਮਦਦ ਹੋ ਜੂਗੀ?
ਬਾਡੀ ਰੂਨ ਨੇ ਮੰਗ ਕੇ ਖਾਣਾ ਪੱਤੇ ਰਹੇ।
ਨਹੀਂ, ਤੂੰ ਐ ਦੱਸ, ਤੇਰੀ ਉਰੇ ਤੈਨੂੰ ਰੁਪਈਆ ਰੁਪਈਆ ਮੰਗਣਾ ਸੌਖਾ ਕਿ ਇਕੱਠੇ ਤੈਨੂੰ ਮਿਲ ਜਾਣਾ ਉਹ ਸੌਖਾ?
ਨਾ ਨਾ, ਬਸ ਚਲੋ ਇਹਨਾਂ ਚੀਜ਼ੋਂ ਸਰ
ਚੱਲ ਤੈਨੂੰ ਇਕੱਠੇ ਦਿੰਦੇ ਆ ਨਾ ਮਦਦ ਵਾਸਤੇ, ਚੱਲ ਆ ਜਾ ਤੇਰੇ ਘਰੇ, ਘਰ ਦਿਖਾ ਦੇ ਆਪਣਾ ਇੱਕ ਵਾਰ ਸਾਨੂੰ। ਘਰ ਕਿਉਂ ਨਹੀਂ ਦਿਖਾਉਣਾ ਤੈਂ?
ਗਰੀਬਾ।
ਦੱਸ ਤਾਂ ਸਹੀ ਫਿਰ।
ਚਲੋ ਕੋਈ ਨਹੀਂ, ਮਾਲਕ ਦੀ ਕਿਰਪਾ ਤਾਂ ਉਹਨੇ ਕਹਿਤਾ ਬਸ ਅਸੀਂ ਨਾ ਗਰੀਬ ਮਾਲਕ ਦੀ।
ਦੇਖ ਲੈ ਇਹਨੂੰ ਕਹਿ ਤੂੰ ਘਰ ਦਿਖਾ ਮਾਤਾ, ਤੇਰੇ ਮਦਦ ਕਰਦੇ, ਤੇਰੀ ਕੁੜੀਆਂ ਦੇ ਵਿਆਹ ਵੀ ਕਰਾਵਾਂਗੇ। ਆ ਜਾ, ਚੱਲ ਆ ਜਾ ਘਰੇ, ਦਿਖਾ ਕਿੱਥੇ ਆ ਘਰ ਤੇਰਾ।
ਚਲ ਕੋਈ ਨਹੀਂ, ਬਾਤ ਉਹਨੇ ਤੁਸੀਂ ਕਹਿਤਾ ਗਰੀਬਾਂ ਦਾ, ਚਲੋ ਚਾਹ ਪੀ ਕੇ ਚਲੇ ਜਾਣਾ ਬਸ ਪੁੱਤਰ, ਹੋਰ ਅਸੀਂ ਕੀ ਕਰਨਾ।
ਨਹੀਂ, ਤੂੰ ਮਦਦ ਨਹੀਂ ਲੈਣੀ?
ਬਸ ਤੁਹਾਡੀ ਮੱਝ ਹੈ ਤੁਹਾਡੇ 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 ਚਰ ਮਾਲਕ।
ਕਿਉਂ ਕਿ ਮਦਦ ਕਿਉਂ ਨਹੀਂ ਲੈਣੀ ਫਿਰ ਐਂ ਦੱਸ ਦੇ ਮੈਨੂੰ। ਤੁਹਾਡੀ ਸਾਰੀ ਡਿਟੇਲ ਪਤਾ ਮਾਤਾ ਮੈਨੂੰ, ਤੇਰਾ ਘਰ ਵੀ ਪਤਾ ਕਿਹੋ ਜਿਹਾ।
ਚਲੋ ਕੋਈ ਨਹੀਂ, ਮਾਲਕ ਕਿਰਪਾ ਹੀ ਕਰੇ ਸੱਚਾ ਪਾ।
ਐਵੇਂ ਸੰਗਤ ਨੂੰ ਨਾ ਬੇਵਕੂਫ ਬਣਾ।
ਨਹੀਂ ਨਹੀਂ, ਮੈਂ ਕਹਾ
ਕਿਹੋ ਜਿਹਾ ਤੇਰੇ ਘਰ ਦੀਆਂ ਵੀ ਫੋਟੋਆਂ ਹੈਗੀਆਂ ਨੇ ਮੇਰੇ ਕੋਲ।
ਚਲੋ ਕੋਈ ਨਹੀਂ, ਮਾਲਕ ਖੁਸ਼ੀਆਂ ਲਾਵੇ
ਫਿਰ ਤੂੰ ਕਿਉਂ ਐਵੇਂ ਬੇਵਕੂਫ ਬਣਾਉਣੀ ਆ ਸੰਗਤ ਨੂੰ?
ਹੈ ਪਤਾ ਨਹੀਂ।
ਕਿਹੜੇ ਬਾਬੇ ਨੂੰ ਮੰਨਦੀ ਆ?
ਬਸ ਆਵੇ ਬਾਬੇ ਜਿੱਥੇ ਰੋਟੀ ਮੰਗ ਕੇ ਖਾਣੇ ਹੈ।
ਘਰੇ ਦੇਖਿਆ ਤੇਰੇ ਕਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ? ਘਰੇ ਦਿਖਾਵਾਂ ਤੇਰੇ ਕਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਤੇਰੇ ਘਰੇ?
ਕਿਤੇ ਕਿਤੇ ਕੀ ਪਤਾ ਪਤਾ ਜੀ ਨਹੀਂ ਬਸ
ਤਾਂ ਮੰਨਦੀ ਤੂੰ ਕਿਹਨੂੰ ਆ? ਚੱਲ ਅਸੀਂ ਇਹ ਨਹੀਂ ਕਹਿੰਦੇ ਮੰਨੀ ਚੱਲ, ਜਿਹਨੂੰ ਮਰਜ਼ੀ ਮੰਨ, ਆਪਣੀ ਸ਼ਰਧਾ ਹੁੰਦੀ ਆ। ਦੱਸਾਂ ਹੁਣ ਤੈਨੂੰ ਦਿਖਾ ਕੇ ਡਿਟੇਲ ਦਿਖਾ ਕੇ ਲਿਆਵਾਂ ਫਿਰ
ਹਾਂ, ਨਹੀਂ ਨਹੀਂ, ਨਾ ਪਤਾ ਡਿਟੇਲ ਤਾਂ ਕੋਈ ਨਹੀਂ ਹੋਣੀਆਂ ਪਤਾ।
ਅਸੀਂ।
ਨਹੀਂ ਨਹੀਂ, ਬਸ
ਪਰ ਜਿੰਨਾ ਕੋਲ ਜਾਨੀ ਆ ਫਿਰ ਜਾਂ ਤਾਂ ਇੱਕ ਦੋ ਬੇੜੀਆਂ 'ਚ ਸਵਾਰ ਨਹੀਂ ਹੋਈਦਾ ਹੁੰਦਾ, ਠੀਕ ਆ?
ਨਹੀਂ ਨਹੀਂ ਪਤਾ ਨਹੀਂ।
ਸਾਡੇ ਗੁਰੂ ਸਾਹਿਬ ਨੂੰ ਬੱਗ ਨਹੀਂ ਚਾਹੀਦਾ, ਸਾਡੇ ਗੁਰੂ ਸਾਹਿਬ ਨੂੰ ਗੜੀ ਕੱਚੀ ਗੜੀ ਦੇ ਅੰਦਰ ਜੇ ਚਾਲੀ ਸੀ ਨਾ, ਉਹ ਸਿੰਘਾਂ ਦੀ ਚੜ੍ਹਦੀ ਕਲਾ ਵਾਲਿਆਂ ਦੀ ਲੋੜ ਆ ਸਾਨੂੰ।
ਸੱਚੀ ਗੱਲ,
ਜਿਹੜਾ ਦਸ ਲੱਖ ਬਾਹਰ ਖੜਾ ਸੀ ਉਹਨਾਂ ਦੀ ਲੋੜ ਨਹੀਂ ਹੈਗੀ।
ਸੱਚੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਬਾਰੇ ਕੁਝ ਜਾਣਕਾਰੀ ਦੇ ਦਈਏ। ਇਹ ਵੀਡੀਓ ਗੁਰਦੁਆਰਾ ਟਾਹਲਿਆਣਾ ਸਾਹਿਬ ਰਾਏਕੋਟ ਦੀ ਹੈ, ਜਿੱਥੇ ਕਿ ਸ਼ਹੀਦੀ ਜੋੜ ਮੇਲੇ ਦੇ ਦੌਰਾਨ ਕੱਲ੍ਹ ਵਿਚਕਾਰਲਾ ਦੀਵਾਨ ਸੀ ਅਤੇ ਇਸ ਮੰਗਤੀਆਂ ਬਾਰੇ ਲਗਾਤਾਰ ਸਾਨੂੰ ਕਾਫੀ ਟਾਹਲਿਆਣਾ ਸਾਹਿਬ ਦੇ ਨਜ਼ਦੀਕ ਦੀ ਸੰਗਤ ਵੱਲੋਂ ਵੀਡੀਓਜ਼ ਭੇਜੀਆਂ ਜਾ ਰਹੀਆਂ ਸਨ ਕਿ ਇਹ ਲਗਾਤਾਰ ਇੱਥੇ ਸੰਗਤ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਨੇ, ਉਹਨਾਂ ਤੋਂ ਚੱਪਲਾਂ ਲਈ ਹੋਰ ਬਹਾਨਿਆਂ ਦੇ ਨਾਲ ਭੀਖ ਇਕੱਠੀ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਇਹ ਆਪਣੀਆਂ ਧੀਆਂ ਦੇ ਨਾਲ ਇੱਥੇ ਲਗਾਤਾਰ ਮੰਗ ਰਹੀ ਸੀ ਅਤੇ ਸੰਗਤ ਤੋਂ ਪੈਸੇ ਇਕੱਠੇ ਕਰ ਰਹੀ ਸੀ, ਜਦ ਕਿ ਇਹ ਸਿੱਖ ਧਰਮ ਦੇ ਨਾਲ ਵੀ ਸੰਬੰਧਿਤ ਨਹੀਂ ਹੈ, ਜੋ ਕਿ ਆਪ ਵੀ ਇਹਨੇ ਦੱਸਿਆ। ਅਤੇ ਜਿਵੇਂ ਕਿ ਆਪਾਂ ਇੱਕ ਆਲਮਗੀਰ ਤੋਂ ਬੀਬੀ ਫੜੀ ਸੀ, ਉਸੇ ਤਰ੍ਹਾਂ ਹੀ ਇਹ ਉਹਨਾਂ ਨੂੰ ਮੰਨਦੀ ਹੈ। ਪਰ ਆਪਾਂ ਇੱਥੇ ਕਿਸੇ ਦੀ ਆਸਥਾ, ਕਿਸੇ ਦੀ ਸ਼ਰਧਾ ਨੂੰ ਨਹੀਂ ਕਹਿੰਦੇ। ਹਰ ਇੱਕ ਦੀ ਆਪਣੀ ਸ਼ਰਧਾ ਹੁੰਦੀ ਹੈ, ਜਿਸ ਨੂੰ ਵੀ ਮੰਨਣਾ ਚਾਹੇ ਪੂਰਾ ਹੱਕ ਹੈ। ਪਰ ਉੱਥੇ ਹੀ ਗੁਰੂ ਘਰਾਂ ਦੇ ਵਿੱਚ ਆ ਕੇ ਇਸ ਤਰ੍ਹਾਂ ਸੰਗਤ ਨੂੰ ਤੰਗ ਪਰੇਸ਼ਾਨ ਕਰਨਾ ਇਹ ਗਲਤ ਹੈ। ਅਤੇ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਅਪਡੇਟਸ ਦੇ ਲਈ unlimited Gyan ਦੇ ਨਾਲ ਬਣੇ ਰਹਿਣਾ।
ਲੈ
ਉਹਦਾ ਰੰਗ ਹੋਰ ਆ ਜਾਂਦੇ ਕਿਹੋ ਜਿਹੇ ਆ।
ਬੱਲੇ ਬੱਲੇ ਹੋਈ ਪਈ ਹੈ ਤੇਰੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਛਾ ਜੀ ਬੀਬੀ ਖਾਲਸਾ ਤੇ ਜੈ ਜੈਕਾਰ। ਅੱਜ ਨਵਾਂ ਸਾਲ ਏ ਪੁੱਤਰ, ਕੋਈ ਦਾਨ ਮਾਤਾ ਨੂੰ।
ਅੱਛਾ, ਕਿੱਥੇ ਤੋਂ ਆ ਮਾਤਾ ਤੂੰ?
ਤੁਹਾਡੀ ਬੱਲੇ ਬੱਲੇ ਹੀ ਮਾਲਕ ਦੀ ਕਿਰਪਾ। ਹੈਂ, ਇੱਥੇ ਹੀ ਆ ਪੁੱਤ, ਇੱਥੇ ਹੀ।
ਕਿੱਥੇ ਤੋਂ ਹੈ? ਸਾਨੂੰ ਤੇਰੀ ਸੇਵਾ ਵਾਸਤੇ ਭੇਜਿਆ ਬਾਬਾ ਜੀ ਨੇ।
ਅੱਛਾ।
ਮੈਨੂੰ ਸੁਪਨਾ ਆਇਆ ਰਾਤ, ਕਹਿੰਦੇ ਟਾਹਲਿਆਣਾ ਸਾਹਿਬ ਇੱਕ ਬੀਬੀ ਕੌਲਾ ਲੈ ਕੇ ਸੰਗਤ ਨੂੰ ਤੰਗ ਕਰਦੀ ਫਿਰਦੀ ਆ, ਵੀ ਉਹਨੂੰ ਤੁਸੀਂ ਲਿਜਾ ਕੇ ਨਾ ਆਸ਼ਰਮ 'ਚ ਛੱਡ ਕੇ ਆਓ,
ਨਾ ਪੁੱਤ, ਨਾ ਪੁੱਤਰ ਨਾ, ਮਾਤਾ ਨੀ ਰੱਬ ਵਰਗੀ।
ਤਾਂ ਹੀ ਤਾਂ ਹੀ ਲੈ ਕੇ ਜਾਣ ਤੁਸੀਂ।
ਚਲੋ ਅੱਜ ਨਵਾਂ ਸਾਲ ਕਰਕੇ,
ਐ ਦੱਸ ਮਾਤਾ, ਇਹ ਕੁੜੀ ਏ, ਇਹ ਇੱਧਰ ਉਰੇ ਆ, ਤੇਰੀ ਕੁੜੀ ਐ?
ਨਵਾਂ ਸਾਲ ਕਰਕੇ ਨਹੀਂ, ਉਹ ਬੁੜੀ ਫਿਰਦੀ ਹੈ ਤੇ ਉੱਧਰ ਵੀ ਆ। ਹਾਂ ਪੁੱਤ, ਨਵੇਂ ਸਾਲ ਕਰਕੇ।
ਤੂੰ ਐ ਦੱਸ ਮੈਨੂੰ, ਗੁਰੂ ਘਰਾਂ ਦੇ ਵਿੱਚ ਮਰਿਆਦਾ ਹੈਗੀ ਆ ਭੀਖ ਮੰਗਣ ਦੀ?
ਇਹ ਪਤੇ ਹੁਣ ਕਿੱਥੇ ਖਾਵਾਂ ਮਾਤਾ, ਗੁੱਡੀਆਂ ਚਾਰ ਪੁੱਤਰ, ਘਰ ਵਾਲਾ ਸੀ।
ਕਾਹਦੇ ਵਾਸਤੇ ਮੰਗਦੀ ਐ ਦੱਸ? ਕੀ ਕਰਨਾ, ਕੀ ਕਰਨਾ ਗਾ ਗੁੱਡੀਆਂ?
ਬਸ ਉਹਨਾਂ ਨੂੰ ਵਿਚਾਰੀਆਂ ਨੂੰ ਕੱਪੜਾ ਕੋਈ ਲੀੜਾ ਬਸ ਹੋਰ।
ਨਹੀਂ ਬੀਬੀ, ਤੇਰਾ ਕਮਾਈ ਦਾ ਸਾਧਨ ਹੈ ਨਹੀਂ ਕੋਈ?
ਨਾ ਪੁੱਤ, ਘਰ ਵਾਲਾ ਸੀ ਗੁਜ਼ਰ ਗਿਆ, ਗੁੱਡੀਆਂ ਚਾਰ ਬਸ।
ਕੀ ਕਰਦੀਆਂ ਨੇ ਗੁੱਡੀਆਂ, ਕਿੰਨੀ ਉਮਰ ਆ?
ਬਾ ਗੁੱਡੀਆਂ ਵਿਚਾਰੀਆਂ ਕੱਚ ਕੁਚ ਲੋਹਾ ਚੱਕਦੀਆਂ ਪੁੱਤਰ।
ਕਿੱਥੇ ਆ ਘਰ ਤੇਰਾ? ਸਾਨੂੰ ਘਰੇ ਲੈ ਕੇ ਚੱਲ, ਅਸੀਂ ਦੇਖਦੇ ਹਾਂ ਤੇਰਾ ਘਰ। ਜੇ ਲੋੜਵੰਦ ਹੋਈ ਆ ਤਾਂ ਅਸੀਂ ਤੇਰੀ ਮਦਦ ਕਰਾਵਾਂਗੇ, ਤੈਨੂੰ ਸੰਸਥਾ ਵਾਲਿਆਂ ਤੋਂ ਤੇਰੀ ਗੁੱਡੀਆਂ ਦੇ ਵਿਆਹ ਦਾ ਵੀ ਪ੍ਰਬੰਧ ਕਰਾ ਦਾਂਗੇ।
ਚਲੋ ਬੱਲੇ ਬੱਲੇ ਹੀ ਮਾਲਕ ਦੀ ਕਿਰਪਾ ਆ, ਬਸ ਅਸੀਂ ਇੱਧਰ ਰਹਿਣੇ ਆ।
ਕਿੱਥੇ ਆ ਘਰ ਤੇਰਾ ਦੱਸ? ਚੱਲ ਸਾਨੂੰ ਨਾਲ ਲੈ ਕੇ ਚੱਲ ਆਪਣੇ ਘਰੇ, ਘਰ ਦਿਖਾ ਆਪਣਾ, ਘਰ ਦਿਖਾ, ਚੱਲ ਆਪਣਾ ਘਰ ਦਿਖਾ ਬੀਬੀ, ਤਾਂ ਅਸੀਂ ਤਾਂ ਹੀ ਦੇਖਾਂਗੇ ਤੂੰ ਸੱਚੀ ਲੋੜਵੰਦ ਆ ਕਿ ਉਰੇ ਬੇਵਕੂਫ ਬਣਾ ਰਹੀ ਆ ਸੰਗਤ ਨੂੰ।
ਚਲੋ ਕੋਈ ਨਹੀਂ, ਤੁਹਾਡੀ ਖੁਸ਼ੀ ਹੈ ਤੁਹਾਡੀ ਰਾਜਿਓ। ਓ ਓ ਨਹੀਂ ਰਾਜਾ ਨਾ, ਬਸ ਅਸੀਂ ਤਾਂ ਨਵੇਂ ਸਾਲ ਕਰਕੇ ਆ ਗਏ।
ਨਹੀਂ, ਘਰੇ ਲੈ ਕੇ ਚੱਲ ਬੀਬੀ, ਐ ਨਹੀਂ ਛੱਡਣਾ ਤੈਨੂੰ ਫੇਰ।
ਨਾ ਗੁੱਸਾ ਨਾ ਹੋ ਮਾਲਕ।
ਨਾ ਨਾ, ਘਰੇ ਲੈ ਕੇ ਚੱਲ, ਐਵੇਂ ਫਿਰ ਤੇਰੇ ਤੇ ਪਰਚਾ ਪਊਗਾ ਉਰੇ, ਫਿਰ ਪਛਤਾਵੇਂਗੀ। ਘਰੇ ਲੈ ਕੇ ਚੱਲ, ਚੱਲ ਤੁਰ ਚੱਲ ਘਰ ਨੂੰ।
ਓ ਦੱਸ, ਓ ਅਸੀਂ ਤਾਂ ਦੇਖ ਇੱਧਰ ਰਹਿਣੇ ਆਪਣੇ ਕੁਤਬੇ ਇੱਧਰ ਬਰਨਾਲਾ ਮੋੜ ਰੋਡ।
ਆ ਚੱਲ ਕੋਈ ਨਹੀਂ, ਜਿੱਥੇ ਵੀ ਆ ਲੈ ਕੇ ਚੱਲ ਘਰੇ ਆਪਣ।
ਨਾ ਕੋਈ ਨਹੀਂ, ਮਾਲਕ ਦੀ ਕਿਰਪਾ।
ਕਿਉਂ ਘਰੇ ਕਿਉਂ ਨਹੀਂ ਲੈ ਕੇ ਜਾਣਾ?
ਤੇ ਹੁਣ ਦੇਖ ਅਸੀਂ ਨਾ ਰਹਿ ਜਾ ਨਾ, ਮਾਲਕ ਤੁਹਾਡੀ ਬੱਲੇ ਬੱਲੇ।
ਚਾਹ ਨਾ ਪਿਲਾਈ ਮਾਤਾ, ਫਿਰ ਕਿਉਂ ਝੂਠ ਬੋਲਦੀ ਆ? ਤੈਨੂੰ ਸਾਰ ਸਾਨੂੰ ਸਾਰਾ ਪਤਾ ਤੇਰਾ।
ਉਹ ਨਹੀਂ, ਚਲੋ ਕੋਈ ਨਹੀਂ।
ਅਸੀਂ ਸਾਨੂੰ ਇੱਕ ਮਿੰਟ, ਸਾਨੂੰ ਕੱਲੇ ਕੱਲੇ ਤੁਹਾਡੀ ਲਿਸਟ ਪਹੁੰਚੀ ਹੋਈ ਆ ਕੱਲੇ ਕੱਲੇ ਬੰਦੇ ਦੀ।
ਅਸੀਂ ਪਤਾ ਕਿਹੜਾ ਇੱਥੇ ਨਵੇਂ ਸਾਲ ਕਰਕੇ ਆ ਗਏ ਨਹੀਂ ਤਾਂ।
ਉਹ ਆ ਗਏ, ਕੀ ਮਤਲਬ ਤੁਹਾਡਾ? ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜੇ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹਜੇ ਵੀ।
ਅੱਛਾ ਅੱਛਾ, ਚਲ ਚਲੋ ਕੋਈ ਨਾ, ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਮਾਲਕ
ਨਹੀਂ, ਤੂੰ ਜੇ ਲੋੜਵੰਦ ਹੋਵੇਂ ਤੂੰ ਸਾਨੂੰ ਲੈ ਕੇ ਚੱਲ, ਅਸੀਂ ਤੇਰੀ ਮਦਦ ਕਰਨ ਨੂੰ ਤਿਆਰ ਆ।
ਕੀ ਮਦਦ, ਚਲੋ ਤੁਹਾਡੇ ਘਰਾਂ ਦੇ ਅਸੀਂ ਗਰੀਬ ਮੰਗਤੇ ਫਕੀਰ ਆ ਪੁੱਤਰ।
ਮਾਤਾ, ਫਕੀਰ ਹੁੰਦੇ ਨੇ ਦਰਗਾਹਾਂ ਤੇ, ਗੁਰੂ ਘਰਾਂ ਦੇ ਵਿੱਚ ਫਕੀਰਾਂ ਦਾ ਇਹ ਮੰਗਣ ਦਾ ਕੋਈ ਨਹੀਂ, ਉਰੇ ਗੁਰੂ ਘਰਾਂ 'ਚ ਲੰਗਰ ਚੱਲਦੇ ਨੇ। ਤੈਨੂੰ ਕਿਹਾ, ਤੈਨੂੰ ਤੇਰੀ ਕੁੜੀਆਂ ਦੇ ਵਿਆਹ ਵਾਸਤੇ ਤੈਨੂੰ ਕੋਈ ਮਦਦ ਦੀ ਲੋੜ ਆ, ਉਹਨਾਂ ਦੀ ਪੜ੍ਹਾਈ ਵਾਸਤੇ, ਉਹ ਅਸੀਂ ਮਦਦ ਕਰਦੇ ਆ, ਪਰ ਇਹ ਕੰਮ ਨਹੀਂ ਅਸੀਂ ਗੁਰੂ ਘਰਾਂ 'ਚ ਗੱਲਾਂ ਲੈਣਾ।
ਚਲੋ ਅੱਛਾ ਅੱਛਾ, ਚਲੋ ਕੋਈ ਚੰਗਾ ਪੁੱਤ ਚੰਗਾ।
ਚੱਲ ਤੂੰ ਘਰ ਚੱਲ ਆ ਜਾ ਲੈ ਕੇ, ਤੇਰਾ ਅਸੀਂ ਘਰ ਦੇਖਦੇ ਆ ਨਾ ਵੀ ਕੀ ਮਾਹੌਲ ਆ ਤੇਰਾ।
ਚਲੋ ਤੁਹਾਨੇ ਉਹ ਤੁਹਾਨੇ ਉਹ ਤੁਹਾਨੇ ਕਹਿਤਾ ਬਸ ਅਸੀਂ ਬੱਲੇ ਬੱਲੇ ਹੀ, ਅਸੀਂ ਮੁੜ ਕੇ
ਫਿਰ ਤੂੰ ਕਹਿ ਦੇ ਵੀ ਝੂਠ ਬੋਲਦੀ ਆ, ਨਹੀਂ ਸੱਚ ਦੱਸ ਦੇ। ਨਹੀਂ ਮਾਤਾ ਮੈਂ ਪਰਚਾ ਪਵਾਉਂਗਾ, ਨਹੀਂ ਮੈਨੂੰ ਘਰੇ ਲੈ ਚੱਲ, ਨਹੀਂ ਸੱਚ ਦੱਸ ਦੇ ਸੰਗਤ ਮੂਹਰੇ ਬੋਲ ਦੇ ਵੀ ਝੂਠ ਬੋਲਦੀ ਆ ਨਾ, ਫਿਰ ਘਰੇ ਲੈ ਕੇ ਚੱਲ।
ਨਹੀਂ ਨਹੀਂ ਓ ਕੀ ਨਾ ਝੂਠ ਪੁੱਤ ਕੀ ਬੋਲਣਾ, ਉਹ ਝੂਠ ਦਾ ਅਸੀਂ ਕੀ ਗਰੀਬਾਂ ਨੇ ਸਾਨੇ ਕੀ ਝੂਠ ਬੋਲਣਾ ਹੈ?
ਚੱਲ ਘਰੇ ਲੈ ਕੇ ਚੱਲ ਫਿਰ, ਚੱਲ ਘਰੇ ਲੈ ਕੇ ਚੱਲ ਫਿਰ ਤੂੰ।
ਗੁੱਸੇ ਨਾ ਹੋ ਮੇਰਾ ਪੁੱਤ।
ਨਹੀਂ ਨਹੀਂ ਤੂੰ ਮਾਤਾ ਤੂੰ ਘਰੇ, ਮੈਂ ਕੀ ਗੁੱਸੇ ਹੋਇਆ ਤੈਨੂੰ?
ਤੈਨੇ ਸੁਣ ਤੈਨੇ, ਚਲ ਕੋਈ ਨਹੀਂ ਤੈਨੇ ਨਹੀਂ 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 ਨਹੀਂ, ਚਲ ਤੈਨੇ ਨਹੀਂ ਨਹੀਂ ਪੁੱਤ ਤੈਨੇ ਕਹਿਤਾ।
ਤੈਨੂੰ ਕੀ ਉੱਚਾ ਨੀਵਾਂ ਕਿਹਾ, ਕੋਈ ਗਾਲ ਕੱਢੀ ਆ ਤੈਨੂੰ? ਤੈਨੂੰ ਕੋਈ ਮੰਦਾ ਬੋਲਿਆ? ਫਿਰ ਤੈਨੂੰ ਐ ਮੈਂ ਤਾਂ ਤੈਨੂੰ ਇਹ ਕਿਹਾ ਤੇਰੀ ਮਦਦ ਕਰਦੇ ਆ, ਚੱਲ ਘਰੇ ਲੈ ਕੇ ਚੱਲ।
ਚਲੋ ਕੋਈ ਨਹੀਂ, ਬਸ ਤੁਹਾਡੀ ਮਦਦ ਹੀ ਹੈ ਜ਼ਿਆਦਾ ਸੀ, ਤੁਹਾਡੇ ਚਰਨਾਂ ਚ ਆ ਗਿਆ।
ਨਹੀਂ ਚੱਲ ਤੂੰ ਘਰੇ ਚੱਲ।
ਤੈਨੇ ਕਹਿਤਾ ਅੱਜ ਤਾਂ ਮੁੜ ਕੇ।
ਆਹ ਦੇਖ ਲਓ ਸੰਗਤ ਜੀ,
ਚਲੋ ਕੋਈ ਨਹੀਂ, ਤੁਹਾਨੇ ਕਹਿਤਾ ਅਸੀਂ ਨਹੀਂ ਗਰੀਬ ਆਵਾਂਗੇ ਬਸ ਜਾ ਰਹੇ ਆ।
ਦਿਖਾ ਨਾ ਘਰੇ ਜਾ ਕੇ ਦਿਖਾ।
ਉਹ ਬਾ ਚੱਲ ਚਲੇ ਜਾਣਾ
ਤੇ ਤੈਨੂੰ ਕੀ ਤਕਲੀਫ ਆ ਜੇ ਤੇਰੀ ਮਦਦ ਹੋ ਜੂਗੀ?
ਬਾ ਹੁਣ ਰੰਡੀ ਰੂਨ ਨੇ ਮੰਗ ਕੇ ਖਾਣਾ ਪੁੱਤਰ।
ਨਹੀਂ ਤੂੰ ਐ ਦੱਸ, ਤੇਰੀ ਉਰੇ ਤੈਨੂੰ ਰੁਪਈਆ ਰੁਪਈਆ ਮੰਗਣਾ ਸੌਖਾ ਕਿ ਇਕੱਠੇ ਤੈਨੂੰ ਮਿਲ ਜਾਣਾ ਉਹ ਸੌਖਾ?
ਨਾ ਨਾ ਬਸ ਚਲੋ ਇਹਨਾਂ ਚੀਜ਼ੋ
ਚੱਲ ਤੈਨੂੰ ਇਕੱਠੇ ਦਿੰਦੇ ਆ ਨਾ ਮਦਦ ਵਾਸਤੇ, ਚੱਲ ਆ ਜਾ ਤੇਰੇ ਘਰੇ, ਘਰ ਦਿਖਾ ਦੇ ਆਪਣਾ ਇੱਕ ਵਾਰ ਸਾਨੂੰ।
ਚਲ ਕੋਈ ਨਹੀਂ, ਅਸੀਂ ਕਿਹੜਾ ਗਰੀਬ ਆ।
ਨਹੀਂ ਘਰ ਕਿਉਂ ਨਹੀਂ ਦਿਖਾਉਣਾ ਤੈਂ, ਦੱਸ ਤਾਂ ਸਹੀ ਫਿਰ।
ਚਲੋ ਕੋਈ ਨਹੀਂ, ਮਾਲਕ ਦੀ ਕਿਰਪਾ ਤਾਂ ਉਹਨੇ ਕਹਿਤਾ ਬਸ ਅਸੀਂ ਨਾ ਗਰੀਬ ਆ।
ਦੇਖ ਲੈ, ਇਹਨੂੰ ਕਹਿ ਵੀ ਤੇਰੀ ਮਦਦ ਕਰ ਦਿੰਦੇ ਕੁੜੀਆਂ ਦੇ ਵਿਆਹ ਦੇ ਵੀ ਘਰ ਦਿਖਾ ਦੇ, ਘਰ ਨਹੀਂ ਦਿਖਾਉਣਾ ਕਹਿੰਦੀ।
ਆ ਚੱਲ ਗਰੀਬਾਂ ਦੀ ਕੀ ਮਦਦ ਕਰਨੀ ਹੈ ਪਤਾ। ਚਲੋ ਬਾ ਤੁਹਾਡੀ ਬੱਲੇ ਬੱਲੇ ਹੀ ਹੈ ਮਾਲਕ ਦੀ।
ਤੂੰ ਘਰ ਦਿਖਾ ਮਾਤਾ, ਤੇਰੇ ਮਦਦ ਕਰਦੇ, ਤੇਰੀ ਕੁੜੀਆਂ ਦੇ ਵਿਆਹ ਵੀ ਕਰਾਵਾਂਗੇ। ਆ ਜਾ, ਚੱਲ ਆ ਜਾ ਘਰੇ ਦਿਖਾ ਕਿੱਥੇ ਆ ਘਰ ਤੇਰਾ।
ਚਲ ਕੋਈ ਨਹੀਂ, ਬਾਤ ਉਹਨੇ ਤੁਸੀਂ ਕਹਿਤਾ ਗਰੀਬਾਂ ਨੂੰ ਅਸੀਂ ਬਸ ਚਲੋ ਚਾਹ ਪੀ ਕੇ ਚਲੇ ਜਾਣਾ ਬਸ ਪੁੱਤਰ, ਹੋਰ ਅਸੀਂ ਕੀ ਕਰਨਾ
ਨਹੀਂ ਤੂੰ ਮਦਦ ਨਹੀਂ ਲੈਣੀ
ਬਸ ਤੁਹਾਡੀ ਮਦਦ ਹੀ ਹੈ, ਤੁਹਾਡੇ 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 ਚਰਨਾਂ ਦੀ ਧੂੜੀਆਂ, ਅਸੀਂ ਗਰੀਬ ਆ।
ਕਿਉਂ? ਕਿ ਮਦਦ ਕਿਉਂ ਨਹੀਂ ਲੈਣੀ ਫਿਰ ਐਂ ਦੱਸ ਦੇ, ਕਿਉਂ ਨਹੀਂ ਲੈਣੀ ਮਦਦ? ਨਹੀਂ ਗਰੀਬ ਆ, ਗਰੀਬ ਦਾ ਮਦਦ ਲੈਂਦੇ ਹੁੰਦੇ ਨੇ।
ਚਲੋ ਕੋਈ ਨਾ ਨਾ ਬਸ ਹੋਰ ਬਸ ਸਾਨੇ ਇਕੱਠੀ ਕੀ ਗਰੀਬ।
ਚੱਲ ਉਰੇ ਰੁਪਈਆ ਰੁਪਈਆ ਮੰਗਦੀ, ਅਸੀਂ ਤੇਰੀ ਇਕੱਠੀ ਮਦਦ ਕਰ ਦੇਣੀ ਆ। ਤੇਰੀ ਕੁੜੀ ਦੇ ਵਿਆਹ ਦਾ ਸਮਾਨ ਵੀ ਦੇ ਦੇਣਾ ਸਾਰਾ ਕੁਝ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਵੀ ਪ੍ਰਬੰਧ ਕਰ ਦੇਣਾ।
ਹਾਂ ਅੱਛਾ ਅੱਛਾ, ਬਸ ਚੱਲ ਕੋਈ ਨੀ।
ਸਾਨੂੰ ਲੈ ਕੇ ਤਾਂ ਚੱਲ ਨਾ ਘਰੇ।
ਵਾਹ ਗੁੱਡੀ ਵਿਚਾਰੀ ਡਰਦੀ ਹੋਵੇ, ਇੱਧਰ ਭੱਜ ਗਈਆਂ ਵਿਚਾਰੀਆਂ।
ਤੂੰ ਤਾਂ ਕਹਿੰਦੀ ਮੇਰੀ ਗੁੱਡੀ ਨਹੀਂ ਉਹ।
ਨਹੀਂ ਨਹੀਂ, ਮੈਂ ਕਿਹਾ ਗੁੱਡੀਆਂ ਹੀ ਐ ਮਾਲਕ।
ਮੈਂ ਤਾਂ ਪਹਿਲੇ ਮੈਨੂੰ ਤੁਹਾਡੀ ਸਾਰੀ ਡਿਟੇਲ ਪਤਾ ਮਾਤਾ, ਮੈਨੂੰ ਤੇਰਾ ਘਰ ਵੀ ਪਤਾ ਕਿਹੋ ਜਿਹਾ।
ਚਲੋ ਕੋਈ ਨੀ, ਮਾਲਕ ਕਿਰਪਾ ਹੀ ਕਰੇ ਸੱਚਾ ਪਾ।
ਐਵੇਂ ਸੰਗਤ ਨੂੰ ਨਾ ਬੇਵਕੂਫ ਬਣਾ।
ਨਹੀਂ ਨਹੀਂ, ਮੈਂ ਕਿਹਾ ਅਸੀਂ ਚੱਲ ਤੈਨੇ ਕਹਿਤਾ ਅਸੀਂ ਨਹੀਂ ਮੰਗਦੇ ਤੇ।
ਮੈਨੂੰ ਤੇਰਾ ਘਰ ਪਤਾ ਸਾਰਾ ਕਿਹੋ ਜਿਹਾ, ਤੇਰੇ ਘਰ ਦੀਆਂ ਵੀ ਫੋਟੋਆਂ ਹੈਗੀਆਂ ਨੇ ਮੇਰੇ ਕੋਲ।
ਚਲੋ ਕੋਈ ਨੀ, ਮਾਲਕ ਖੁਸ਼ੀਆਂ ਲਾਵੇ ਸਭ ਹੈ ਪਤਾ ਜੇ ਨਵਾਂ ਸਾਲ।
ਫਿਰ ਤੂੰ ਕਿਉਂ ਐਵੇਂ ਬੇਵਕੂਫ ਬਣਾਉਂਦੀ ਆ ਸੰਗਤ ਨੂੰ? ਪਰਮਾਤਮਾ ਨੇ ਜਦ ਤੈਨੂੰ ਸਭ ਕੁਝ ਦਿੱਤਾ ਵਾ, ਵਧੀਆ ਘਰ ਦੇਤਾ, ਸਭ ਕੁਛ ਆ, ਆਪਣੀ ਛੱਤ ਆ, ਕਿਉਂ ਉਰੇ ਤੂੰ ਆਏ?
ਚਲੋ ਕੋਈ ਨੀ, ਮਾਲਕ ਤੇਰੇ ਬੱਚਿਆਂ ਨੂੰ ਰਾਜੀ ਰੱਖੇ।
ਤੈਨੂੰ ਪਤਾ ਗੁਰੂ ਘਰਾਂ 'ਚ ਮਾਹੌਲ ਨਹੀਂ ਹੈਗਾ।
ਨਹੀਂ ਨਹੀਂ, ਤੈਨੇ ਕਹਿਤਾ ਹੈ ਪ੍ਰੀਤੋ।
ਕੀ ਨਾਮ ਕੀ ਆ ਤੇਰਾ? ਨਾਮ ਕੀ?
ਪ੍ਰੀਤੋ ਸਿੱਖ ਧਰਮ ਨਾਲ ਸੰਬੰਧ ਰੱਖਦੀਆਂ?
ਹਾਂ, ਨਹੀਂ ਨਹੀਂ, ਬਸ ਮੈਂ ਤੇ ਮੈਨੇ ਮਾਤਾ ਨੇ ਕੀ ਹੈ, ਬਸ ਆ ਦੇ ਬਾਬੇ ਨਾਨਕ ਸ- ਗੁਰੂ ਸਾਹਿਬ ਜੀ ਨੂੰ।
ਹਾਂ, ਕਿਹੜੇ ਧਰਮ ਨੂੰ ਮੰਨਦੀਆਂ? ਕਿਹੜੇ ਧਰਮ ਨੂੰ ਮੰਨ? ਮੈਂ ਉਹੀ ਪਤਾ ਸਿੱਖ ਧਰਮ ਨੂੰ ਮੰਨਦੀ ਆ।
ਹਾਂ ਹਾਂ, ਬਸ ਜਿੱਥੇ ਫੁਲਕਾ ਖਾ ਲੈਣਾ ਗਰੀਬਾਂ ਨੇ।
ਹੈਂ ਮਾਤਾ, ਮੈਂ ਤੈਨੂੰ ਜਿਹੜੀ ਗੱਲ ਪੁੱਛਦਾ ਸਿੱਧਾ ਜਵਾਬ ਦੇਈਦਾ ਹੁੰਦਾ, ਜੇ ਮੈਂ ਪੁੱਠਾ ਹੋ ਗਿਆ ਫਿਰ ਤਾਂ ਔਖਾ ਹੋਣਾ।
ਨਹੀਂ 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 ਪਤਾ ਮੈਂ ਕਹਾ ਵੇਖ।
ਮੈਂ ਤੈਨੂੰ ਪਿਆਰ ਨਾਲ ਸਤਿਕਾਰ ਨਾਲ ਪੁੱਛ ਰਿਹਾ ਨਾ, ਕਿਹੜੇ ਕਿਹੜੇ ਬਾਬੇ ਨੂੰ ਮੰਨਦੀ ਆ?
ਚਲੋ ਕੋਈ ਨਹੀਂ, ਮਾਲਕ ਤੇਰੀ ਬੱਲੇ ਬੱਲੇ ਹੀ। ਬਸ ਆਵੇ ਬਾਬੇ ਜਿੱਥੇ ਰੋਟੀ ਮੰਗ ਕੇ ਖਾਣੀ ਹੈ।
ਘਰੇ ਦੇਖਿਆ ਤੇਰੇ ਕਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ? ਘਰੇ ਦਿਖਾਵਾਂ ਤੇਰੇ ਕਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਤੇਰੇ ਘਰੇ?
ਕਿਤੇ ਕਿਤੇ ਕੀ ਪਤਾ ਪਤਾ ਹੁਣ ਅਨਪੜ੍ਹਾਂ ਨੂੰ ਕੀ ਪਤਾ।
ਮੋਬਾਈਲ 'ਚ ਦਿਖਾਵਾਂ ਤੇਰੇ ਘਰ ਦੀਆਂ ਫੋਟੋਆਂ, ਤੇਰੇ ਅੰਦਰ ਦੀਆਂ ਫੋਟੋਆਂ ਲੱਗੀਆਂ ਹੋਈਆਂ ਕਿਹੜੀਆਂ?
ਚਲੋ ਕੋਈ ਚਲੋ ਕੋਈ ਨਹੀਂ, ਮਾਲਕ ਤੇਰੇ ਬੱਚਿਆਂ ਨੂੰ ਰਾਜੀ ਰੱਖ।
ਮਾਤਾ ਮੰਨਦੀ ਤੂੰ ਕਿਹਨੂੰ ਆ? ਚੱਲ ਅਸੀਂ ਇਹ ਨਹੀਂ ਕਹਿੰਦੇ ਮੰਨੀ ਚੱਲ, ਜਿਹਨੂੰ ਮਰਜ਼ੀ ਮੰਨ, ਆਪਣੀ ਸ਼ਰਧਾ ਹੁੰਦੀ ਆ, ਪਰ ਤੇਰੀ ਉਹ ਮਦਦ ਨਹੀਂ ਕਰਦੇ ਤੇਰੀ ਜਿਨ੍ਹਾਂ ਨੂੰ ਮੰਨਦੀ ਆ।
ਨਹੀਂ ਬਸ ਬਸ ਪੁੱਤ ਕੌਣ ਬਾ ਹੁਣ ਆਹ ਦੇਖ ਇਹਨਾਂ ਨੂੰ ਮੰਨਣੇ ਆ ਵੀ ਇਹਨਾਂ ਦਾ ਜਿੱਥੇ ਰੋਟੀ ਮੰਗ ਕੇ ਖਾਣੀ ਆ ਪੁੱਤ।
ਉਹ ਮਾਤਾ ਤੂੰ ਉਰੇ ਭੀਖ ਉਰੇ ਮੰਗਦੀ ਆ, ਫੋਟੋਆਂ ਘਰੇ ਤਾਂ ਕੋਈ ਹੋਰ ਲਾਈਆਂ ਨੇ, ਐਤਵਾਰ ਨੂੰ ਤੂੰ ਕਿਤੇ ਹੋਰ ਜਾਨੀ ਆ।
ਉਹ ਬਾਬਿਆਂ ਨੂੰ ਵੀ ਕਿੱਥੇ
ਦੱਸਾਂ ਕਿੱਥੇ ਜਾਨੀ ਆ?
ਕਿੱਥੇ?
ਦੱਸਾਂ ਹੁਣ ਤੈਨੂੰ ਦਿਖਾ ਕੇ ਡਿਟੇਲ ਦਿਖਾ ਕੇ ਲਿਆਵਾਂ ਫਿਰ?
ਹਾਂ, ਨਹੀਂ ਨਹੀਂ ਨਾ ਪਤਾ ਡਿਟੇਲ ਤਾਂ ਕੋਈ ਨਹੀਂ ਹੋਣੀਆਂ ਪਤਾ।
ਅਸੀਂ ਉਹਨਾਂ ਦਾ ਹੁਣ ਨਾਂ ਨਹੀਂ ਲੈਂਦੇ, ਫਿਰ ਉਹ ਵਿਵਾਦ ਬਣਾ ਦਿੰਦੇ ਨੇ, ਪਤਾ ਨਹੀਂ ਸਾਨੂੰ ਬਦਨਾਮ ਕਰਦੇ ਨੇ।
ਨਹੀਂ ਨਹੀਂ ਬਸ
ਪਰ ਜਿੰਨਾਂ ਕੋਲ ਜਾਨੀ ਆ ਫਿਰ ਜਾਂ ਤਾਂ ਇੱਕ ਦੋ ਬੇੜੀਆਂ 'ਚ ਸਵਾਰ ਨਹੀਂ ਹੋਈਦਾ ਹੁੰਦਾ, ਠੀਕ ਆ?
ਨਹੀਂ ਨਹੀਂ ਪਤਾ ਨਹੀਂ।
ਸਾਡੇ ਗੁਰੂ ਸਾਹਿਬ ਨੂੰ ਬੱਗ ਨਹੀਂ ਚਾਹੀਦਾ, ਸਾਡੇ ਗੁਰੂ ਸਾਹਿਬ ਨੂੰ ਗੜੀ ਕੱਚੀ ਗੜੀ ਦੇ ਅੰਦਰ ਜੇ ਚਾਲੀ ਸੀ ਨਾ, ਉਹ ਸਿੰਘਾਂ ਦੀ ਚੜ੍ਹਦੀ ਕਲਾ ਵਾਲਿਆਂ ਦੀ ਲੋੜ ਆ ਸਾਨੂੰ।
ਸੱਚੀ ਗੱਲ,
ਜਿਹੜਾ ਦਸ ਲੱਖ ਬਾਹਰ ਖੜਾ ਸੀ ਉਹਨਾਂ ਦੀ ਲੋੜ ਨਹੀਂ ਹੈਗੀ।
ਸੱਚੀ ਗੱਲ ਹੈ ਪੁੱਤ, ਸੱਚੀ ਗੱਲ।
ਨਾ ਅਸੀਂ ਲਾਲਚ ਦੇ ਕੇ ਕਿਸੇ ਨੂੰ ਲੈ ਕੇ ਆਉਂਦੇ ਹਾਂ। ਜੇ ਲਾਲਚ ਦੇ ਕੇ ਲਿਆਉਣਾ ਹੁੰਦਾ ਕਰੋਨਾ ਕਾਲ 'ਚ ਮਦਦ, ਜਦੋਂ ਸਾਰੇ ਬੂਹੇ ਬੰਦ ਹੋ ਗਏ ਸੀ, ਜਿੰਨੇ ਮਰਜ਼ੀ ਅਸੀਂ ਗਿਣਤੀ ਵਧਾ ਲੈਂਦੇ, ਪਰ ਸਾਨੂੰ ਗਿਣਤੀ ਤੱਕ ਮਤਲਬ ਨਹੀਂ, ਸਾਨੂੰ ਚੜ੍ਹਦੀ ਕਲਾ ਵਾਲੇ ਸਿੰਘਾਂ ਦੀ ਲੋੜ ਆ।
ਨਹੀਂ ਨਹੀਂ ਪਤਾ, ਸੱਚੀ ਗੱਲ ਹੈ, ਬਸ ਚੜ੍ਹਦੀ ਕਲਾ ਹੀ ਹੈ।
ਤੂੰ ਹੁਣ ਐਂ ਦੱਸ ਵੀ ਕਿੰਨੀ ਭੀਖ ਮੰਗੀ ਆ, ਇਕੱਠੀ ਕਰ ਲਾ ਲਿਆ ਫਿਰ। ਨਹੀਂ ਪੁਲਿਸ ਫੋਨ ਕਰੀ ਯਾਰ, ਐਸ ਐਚ ਓ ਨੂੰ ਫੋਨ ਕਰੀ ਇਹਨੂੰ। ਤੈਨੂੰ ਪਤਾ ਹੁਣ ਪੰਜਾਬ 'ਚ ਭੀਖ ਮੰਗਣਾ ਜੁਰਮ ਆ?
ਏ ਲੈ ਲੈ, ਨਹੀਂ ਨਹੀਂ, ਚਲ ਤੈਨੇ ਕਹਤਾ ਨਾ ਪੁੱਤਰ, ਇਹ ਬਸ ਵੇਖਾ ਗੁੱਡੀਆਂ ਵਿਚਾਰੀਆਂ, ਉਹ ਗੁਆਰੇ ਵਿਚਾਰੀਆਂ ਵੇਚਦੀਆਂ।
ਕਿੰਨੀ ਭੀਖ ਮੰਗੀ ਆ ਦੱਸ ਅੱਜ? ਇੱਥੇ ਇੱਥੇ ਰੱਖ, ਥੱਲੇ ਬਹਿ ਜਾ ਮਾਤਾ, ਮਾਤਾ ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ।
ਚੱਲ ਕੋਈ ਨਹੀਂ ਮਾਲਕ, ਬਸ ਤੇਰੀ ਹੀ ਬੱਲੇ ਬੱਲੇ ਕੀ ਬਸ।
ਕੀ ਕੀ ਲਈ ਫਿਰਦੀ ਆ ਜੇਬ 'ਚ ਕੱਢ ਲਾ, ਇਹ 'ਚ ਕੱਢ ਕੇ ਰੱਖ ਲੈ, ਕੀ ਕੀ ਲਈ ਫਿਰਦੀ ਆ।
ਐ ਪੁੱਤ, ਹਾਂ ਕੀ ਆਦਾ ਗੁਲਬਲੇ ਗੁਆਰੇ ਰੋਟੀਆਂ ਆਟਾ ਗਾ, ਬਸ ਆ ਦੇਖ ਪੰਪ ਪੰਪ ਗਾ ਬਤਾ ਦੀ ਗੁਆਰੇ ਗੁਰੇ ਭਰ ਕੇ ਆਦੇ ਗੁੱਡੀਆਂ ਵੇਚਦੀਆਂ
ਮਾਤਾ ਚੱਲ ਐਂ ਕਰ, ਮੇਰੀ ਗੱਲ ਸੁਣ, ਖੜੀ ਹੋ ਜਾ।
ਬਸ, ਹੋਰ ਕੀ ਹੈ ਪਤਾ।
ਅੱਜ ਨਵਾਂ ਸਾਲ ਆ, ਤੈਨੂੰ ਛੱਡਣ ਲੱਗਿਆ, ਪਰ ਉਰੇ ਹੁਣ ਦਿਖੀ ਨਾ, ਤੁਰ ਜਾ ਜਾ ਆਪਣੇ ਜਿੱਥੇ ਐਤਵਾਰ ਨੂੰ ਜਾ ਕੇ ਮੋਮਬੱਤੀਆਂ ਬਾਲਦੀਆਂ ਉੱਥੇ ਬਾਲੀ ਚੱਲ, ਉਰੇ ਆ ਕੇ ਮਾਹੌਲ ਨਾ ਖਰਾਬ ਕਰ।
ਹਾਂ, ਨਹੀਂ ਨਹੀਂ, ਮੈਂ ਕਿਹਾ ਮੈਂ ਤਾਂ ਬਸ ਆ ਗੁੱਡੀਆਂ ਨੂੰ। ਅੱਛਾ, ਚੰਗਾ ਪੁੱਤਰ ਚੰਗਾ।
ਤੇਰੀ ਸਾਰੀ ਡਿਟੇਲ ਆ ਮੇਰੇ ਕੋਲ, ਮੈਂ ਡਿਟੇਲ ਨਾਲੇ ਆਇਆ, ਠੀਕ ਆ?
ਅੱਛਾ ਚੱਲ ਬਾਤ ਇਹਨੇ ਕਹਿ ਤਾ।
ਮੈਨੂੰ ਤੇਰੇ ਘਰ-ਬਾਰ ਦਾ ਵੀ ਪਤਾ, ਤੇਰੇ ਘਰ ਦੀਆਂ ਵੀ ਫੋਟੋਆਂ ਪਤਾ। ਚੰਗਾ ਤੈਨੂੰ ਪਰਮਾਤਮਾ ਨੇ ਘਰ-ਬਾਰ ਦਿੱਤਾ ਨਾ, ਠੀਕ ਆ, ਉਹਦਾ ਸ਼ੁਕਰ ਕਰਿਆ ਕਰ, ਆਹ ਮਾਹੌਲ ਨਾ ਕਰ।
ਅੱਛਾ ਚੰਗਾ ਚੰਗਾ ਪੁੱਤਰ ਤੇਰੀ, ਅੱਛਾ ਪੁੱਤਰ ਬਸ ਚੰਗਾ ਪੁੱਤ ਚੰਗਾ, ਰਾਜੀ ਰਹਿ।
ਜੇ ਤੂੰ ਲੋੜਵੰਦ ਹੁੰਦੀ ਨਾ, ਤੂੰ ਸਾਤੋਂ ਕੁੜੀਆਂ ਲਈ ਵਿਆਹ ਲਈ ਮਦਦ ਲੈ ਲੈਂਦੀ।
ਚਲੇ ਤੁਹਾਡੀ ਇਹ ਪਤਾ ਮੱਝ ਤੇ ਤੁਹਾਡੀ ਇਹ ਮਾਲਕ ਕੀ।
ਸਾਡੇ ਕੋਲ ਸੰਸਥਾਵਾਂ ਨੇ ਤੈਨੂੰ ਵਿਆਹ ਦਾ ਦਾਜ ਦਾ ਸਮਾਨ ਸਾਰਾ ਦੇ ਦੇਣਾ ਸੀ, ਪਰ ਸਾਨੂੰ ਪਤਾ ਤੂੰ ਲੋੜਵੰਦ ਨਹੀਂ ਹੈਗੀ।
ਅੱਛਾ
ਤੈਨੂੰ ਬਸ ਇੱਕ ਹੱਡ ਹਰਾਮੀ ਦੀ ਆਦਤ ਪਈ ਹੋਈ ਆ, ਇਹ ਛੱਡ ਦੇ। ਗਾਹਾਂ ਨੂੰ ਅਸੀਂ ਬਖਸ਼ਣਾ ਨਹੀਂ ਹੈਗਾ।
ਅੱਛਾ ਪੁੱਤਰ ਚੰਗਾ ਚੰਗਾ ਪੁੱਤ ਚੰਗਾ।
ਅੱਜ ਨਵੇਂ ਸਾਲ ਤੇ ਲਾ ਲਾ, ਜਿਵੇਂ ਮਰਜ਼ੀ ਲਾ ਲਾ, ਤੁਹਾਡਾ ਨਵਾਂ ਸਾਲ ਅੱਜ, ਸਾਡਾ ਤਾਂ ਅੱਗੇ ਹੁੰਦਾ ਹੈਗਾ, ਤੁਹਾਡਾ ਅੱਜ ਨਵਾਂ ਸਾਲ ਆ, ਮੈਨੂੰ ਪਤਾ, ਤਾਂ ਕਰਕੇ ਅਸੀਂ ਉਹ ਨਹੀਂ ਖਰਾਬ ਕਰਦੇ।
ਅੱਛਾ ਪੁੱਤ ਚੰਗਾ, ਚਲੋ ਚੰਗਾ
ਜਾ ਮੇਰੀ ਮਾਤਾ ਜਾ, ਜਾ ਚੱਲ ਜਾ।
ਚੰਗਾ ਪੁੱਤ ਚੰਗਾ। ਚਲ ਕੁੜੀਆਂ ਤਾਂ ਗੁੱਡੀਆਂ ਨੂੰ ਬੁਲਾ ਕੇ ਚਲੇ ਜਾਂਦੇ ਆ ਬਸ ਅਸੀਂ।
ਹਾਂ ਬਾ ਹੁਣ ਮੰਗੀ ਨਾ ਉਰੇ।
ਨਹੀਂ ਨਹੀਂ, ਮੈਂ ਕਿਹਾ ਅੱਛਾ ਪੁੱਤ ਚੱਲ ਮਾਲਕ ਤੇਰੀ ਬੱਲੇ ਬੱਲੇ ਬਸ ਚੱਲ।
ਆਹ ਕਾਲਜ ਆ, ਪੈਸੇ ਚੱਕ ਕੇ ਜੇਬ 'ਚ ਪਾ ਲਾ ਆਪਣੇ, ਜੇਬ 'ਚ ਪਾ ਲਾ। ਹੁਣ ਇਹ ਕੌਲਾ ਬਾਹਰ ਨਹੀਂ ਕੱਢਣਾ।
ਨਹੀਂ ਨਹੀਂ, ਮੈਂ ਕਿਹਾ ਬਾਹਰ ਨਹੀਂ ਕੱਢਦੇ ਬਸ ਸਾਰੀ ਬਸ।
ਸੋ ਸੰਗਤ ਜੀ, ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਖੜੇ ਹਾਂ, ਜਿੱਥੇ ਕਿ ਇਸ ਮਾਤਾ ਬਾਰੇ ਵੀ ਡਿਟੇਲ ਆਈ ਸੀਗੀ। ਚੰਗਾ ਘਰ-ਬਾਰ ਸਭ ਕੁਝ ਹੈਗਾ, ਪਰਮਾਤਮਾ ਦੇ ਦਿੱਤਾ ਵਾ। ਐਤਵਾਰ ਨੂੰ ਇਹ ਮੋਮਬੱਤੀਆਂ ਕਿਤੇ ਹੋਰ ਬਾਲਣ ਜਾਂਦੇ ਨੇ, ਪਰ ਮੰਗਣ ਦੇ ਲਈ ਇਹਨਾਂ ਨੂੰ ਗੁਰੂ ਘਰ ਦਿਖਦੇ ਨੇ, ਮਾਹੌਲ ਖਰਾਬ ਕਰਨ ਦੇ ਲਈ। ਅਸੀਂ ਕਿਸੇ ਧਰਮ ਦਾ ਨਾਂ ਨਹੀਂ ਲੈਣਾ ਚਾਹੁੰਦੇ ਇੱਥੇ, ਸਾਰੇ ਸਮਝ ਹੀ ਗਏ ਹੋਵੋਗੇ ਵੀ ਕਿੱਥੇ ਜਾਂਦੀ ਹੈ ਇਹ। ਤਸਵੀਰਾਂ ਵੀ ਇਹਦੇ ਘਰੇ ਲੱਗੀਆਂ ਹੋਈਆਂ ਨੇ। ਮਾਹੌਲ ਖਰਾਬ ਕਰਨ ਇਹ ਉਰੇ ਆਉਂਦੇ ਨੇ ਗੁਰੂ ਘਰਾਂ ਦਾ। ਆਪਣੇ ਗੁਰੂ ਘਰ 'ਚ ਮਰਿਆਦਾ ਨਹੀਂ ਹੈਗੀ ਇਹ ਭੀਖ ਮੰਗਣ ਦੀ। ਹੁਣ ਇਹਨੂੰ ਕਿਹਾ ਸੀ ਵੀ ਕੁੜੀਆਂ ਨੇ, ਕਹਿੰਦੀ ਮੈਂ ਉਹਦੇ ਵਿਆਹ ਦੀ ਮਦਦ ਕਰਾ ਦਿੰਦੇ ਆ, ਉਹ ਨਹੀਂ ਕਰਨੀ ਕਿਉਂਕਿ ਇਹ ਘਰ ਨਹੀਂ ਦਿਖਾਉਣਾ ਚਾਹੁੰਦੀ। ਘਰ ਬਹੁਤ ਵਧੀਆ ਬਣਿਆ ਹੋਇਆ ਇਹਦਾ, ਰਾਏਕੋਟ ਦੀ ਹੀ ਆ।
ਇਹ ਰਾਏਕੋਟ ਦੀ ਹੈ।
ਘਰ ਚੰਗਾ ਬਣਿਆ ਵਾ ਤਾਂ ਨਹੀਂ ਦਿਖਾਉਂਦੀ ਹੈਗੀ।
ਬਾਹਲੇ ਇੱਥੇ ਬਹੁਤ ਨੇ, ਬਹੁਤ ਬਹੁਤ, ਇੱਕ ਨਹੀਂ ਬਾਹਲੇ ਨੇ।
ਹਾਂ, ਸੋ ਸੰਗਤ ਜੀ, ਆਪਣੇ ਕਿਸੇ ਗਰੀਬ ਰਿਸ਼ਤੇਦਾਰ ਦੀ ਮਦਦ ਕਰ ਦਿਆ ਕਰੋ, ਆਪਣੇ ਆਂਢੀ ਗੁਆਂਢੀ ਦੀ ਮਦਦ ਕਰ ਦਿਓ, ਆਪਣੇ ਪਿੰਡ ਵਾਲੇ ਦੀ ਮਦਦ ਕਰ ਦਿਓ। ਇਹੋ ਜਿਹਿਆਂ ਨੂੰ ਨਾ ਦੇ ਕੇ ਆਪਣੇ ਪ- ਪਾਪਾਂ ਦੇ ਭਾਗੀਦਾਰ ਬਣੋ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।